Watch your parents have sex every day for the rest of your life, or would you join in once and stop it forever?
ਸਤਿ ਸ਼੍ਰੀ ਅਕਾਲ ਦੋਸਤੋ, ਆ ਜਿਹੜੀ ਮੈਂ ਤੁਹਾਨੂੰ ਵੀਡੀਓ ਥੋੜੀ ਜਿਹੀ ਪਹਿਲਾਂ ਦਿਖਾਈ ਹੈ, ਪੂਰੇ ਸੋਸ਼ਲ ਮੀਡੀਆ ਦੇ ਉੱਤੇ ਜੇ ਦੇਖਿਆ ਜਾਵੇ ਰੌਲਾ ਮੱਚਿਆ ਪਿਆ। ਜੇ ਹਰ ਇੱਕ ਜਿਹੜਾ ਬੰਦਾ ਦੇਖਦਾ ਉਹ ਜੁੱਤੀ ਕੱਢ ਕੇ ਕਹਿੰਦਾ ਹੈ ਵੀ ਆਖਰਕਾਰ ਅਜਿਹੇ ਬੰਦਿਆਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੀ ਸ਼ਰਮਨਾਕ ਕਰਤੂਤ ਤੇ ਲਫ਼ਜ਼ ਇਹਨਾਂ ਨੇ ਵਰਤੇ ਨੇ। ਪਹਿਲੀ ਗੱਲ ਤਾਂ ਜਿਹੜਾ ਇਹ ਇੰਡੀਆ ਗੋਟ ਲੈਟੈਂਟ ਕਰਕੇ ਇਹਨਾਂ ਨੇ ਬਣਾ ਰੱਖਿਆ, ਇਹ ਹੈਗਾ ਹੀ ਜੇ ਕਹੀਏ ਜਾਵੇ ਤਾਂ ਅਸ਼ਲੀਲਤਾ ਦਾ ਅੱਡਾ ਬਣਾਇਆ। ਇਹਦੇ 'ਚ ਤਾਂ ਕਿੰਨੇ ਕਈ ਤਾਂ ਮੈਂ ਇਹ ਵੀ ਦੇਖਿਆ ਵੀ ਹੁਣ ਕੀ ਕਹੀਏ, ਸਿਆਣੇ ਬਿਆਣਾ ਇੱਕ ਪਿੱਛੇ ਜੇ ਸਰਦਾਰ ਸੀਗਾ ਉਹ ਬੜਾ ਬਕਵਾਸ ਕਰ ਰਿਹਾ ਸੀ। ਉਦੋਂ ਬਾਅਦ ਦੇ ਵਿੱਚ ਇਹਨਾਂ 'ਚ ਵੀ ਸਾਡਾ ਇੱਕ ਸਰਦਾਰ ਭਰਾ ਬੈਠਾ ਹੈਗਾ ਤਾਂ ਪਰ ਦੇਖਿਆ ਜਾਵੇ ਸ਼ਰਮਨਾਕ ਕਰਤੂਤ ਉਹਦੀ ਆ, ਵਿੱਚ ਦੰਦ ਕੱਢੀ ਜਾ ਰਿਹਾ ਤੇ ਹਟਾਉਣ ਵਾਲਾ ਕੋਈ ਨਹੀਂ। ਤੀਹ ਤੀਹ ਵੀਹ ਵੀਹ ਮਿਲੀਅਨ ਵਿਊਵਰਸ ਨੇ ਇਹਨਾਂ ਦੇ। ਹੁਣ ਜਿਹੜੀ ਕਰਤੂਤ ਇਹਨੇ ਕਰੀ ਆ, ਸਾਰਾ ਸੋਸ਼ਲ ਮੀਡੀਆ ਭਰਿਆ ਪਿਆ। ਇਹ ਇੰਡੀਆ ਇੰਡੀਆਜ਼ ਗੋਟ ਲੈਟੈਂਟ ਕਰਕੇ ਜਿਹੜਾ ਹੈਗਾ, ਵੈਸੇ ਤਾਂ ਇਹ ਬਣਾਇਆ ਬੜਾ ਵਧੀਆ ਹੈ ਸ਼ੋਅ ਕਿ ਜਿਹਦੇ ਵਿੱਚ ਕੋਈ ਇਸ ਵਿੱਚ ਕੋਈ ਟੈਲੈਂਟ ਹੈਗਾ ਤਾਂ ਇਹ ਲੋਕ ਉੱਥੇ ਪਲੇਟਫਾਰਮ ਦਿੰਦੇ ਨੇ, ਪਰ ਜਿਹੜੀ ਬਕਵਾਸ ਨਾਲ ਹੁੰਦੀ ਹੈ ਇਹਦੇ, ਜੋ ਗੰਦ ਇਹ ਬੋਲਦੇ ਨੇ, ਉਹਦਾ ਜੇ ਦੇਖਿਆ ਜਾਵੇ ਤਾਂ ਹੱਦਾਂ ਟੱਪਤੀਆਂ ਨੇਗੀਆਂ। ਇਸ ਵਾਰ ਜਿਹੜਾ ਜੇ ਦੇਖਿਆ ਜਾਵੇ ਹੈਗੇ ਵੀ ਇਹਦੇ 'ਚ ਇਹੀ ਨੇ ਸੋਸ਼ਲ ਮੀਡੀਆ ਵਾਲੇ ਕੰਟੈਂਟ ਕ੍ਰੀਏਟਰ ਨੇਗੇ। ਹੁਣ ਰਣਵੀਰ ਅਲਾਹਾਬਾਦੀਆ ਕਰਕੇ ਆ, ਹਾਲਾਂਕਿ ਮੈਂ ਇੱਕ ਸੁਣ ਰਿਹਾ ਸੀਗਾ ਬਿਆਨ ਮੁੰਬਈ ਤੋਂ ਇੱਕ ਲੀਡਰ ਦਾ, ਉਹ ਤਾਂ ਕਹਿੰਦਾ ਕਹਿੰਦਾ ਜੇ ਮੈਂ ਹੁੰਦਾ ਮੈਂ ਇਹਦੇ ਚਪੇੜ ਮਾਰਨੀ ਸੀਗੀ ਮੂੰਹ ਤੇ। ਉਹਦੇ ਵਿੱਚ ਪੁੱਛ ਰਿਹਾ ਹੈ, ਕਹਿੰਦਾ ਵੀ ਤੁਸੀਂ ਆਪਦੇ ਮਾਂ ਪਿਓ ਨੂੰ ਕੀ ਸੈਕਸ ਕਰਦੇ ਜੁਆਇਨ ਕਰਨਾ ਚਾਹੋਗੇ? ਇਹ ਕਿੱਡੀ ਘਟੀਆ ਕਰਤੂਤ ਹੈ। ਤੁਸੀਂ ਸੁਣੋ ਵੀ ਇਹ ਲੋਕਾਂ ਦੇ ਦਿਮਾਗ 'ਚ ਪਾ ਕੀ ਚੀਜ਼ ਰਹੇ ਨੇ। ਹੁਣ ਇੰਨੀ ਗੰਦੀ ਗੱਲ ਸੋਚਣੀ ਪਹਿਲਾਂ ਤਾਂ ਕਿੱਡਾ ਵੱਡਾ ਪਾਪ ਹੈ। ਦੇਖੋ, ਦੁਨੀਆ ਦੇ ਵਿੱਚ ਹੋਈ ਕੁਛ ਮਰਜ਼ੀ ਜਾਂਦਾ ਹੋਵੇ, ਵਿਦੇਸ਼ਾਂ ਦੇ ਵਿੱਚ ਅਸੀਂ ਆਮ ਤੌਰ ਤੇ ਤੁਸੀਂ ਦੇਖ ਲਓ ਬਹੁਤ ਸਾਰੇ ਤੁਹਾਨੂੰ ਸੋਸ਼ਲ ਮੀਡੀਆ ਤੇ ਅਜਿਹੀਆਂ ਚੀਜ਼ਾਂ ਮਿਲ ਜਾਣਗੀਆਂ। ਉਰੇ ਵੀ ਰਿਸ਼ਤੇ ਕੋਈ ਦੇਖਿਆ ਜਾਵੇ ਇਹ ਵੀ ਨਹੀਂ ਹੈਗਾ ਵੀ ਰਿਸ਼ਤਿਆਂ ਤੇ ਨਹੀਂ ਹੈਗੀ, ਪਰ ਮਾਂ ਪਿਓ ਵਰਗੇ ਪਵਿੱਤਰ ਰਿਸ਼ਤੇ ਨੂੰ ਲੈ ਕੇ ਤੁਸੀਂ ਇਹ ਬੰਦਾ ਬਕਵਾਸ ਕਰ ਰਿਹਾ ਤੇ ਉਦੋਂ ਬਾਅਦ ਵਿੱਚ ਸਾਰੇ ਹੀ ਹੀ ਕਰਕੇ ਦੰਦ ਕੱਢ ਰਹੇ ਨੇ। ਇੱਕ ਕੋਈ ਇਹਨਾਂ ਦੇ ਵਿੱਚ ਜੇ ਕਿਹਾ ਜਾਵੇ ਸਿਆਣਾ ਬੰਦਾ ਨਹੀਂ ਟੱਕਰਿਆ ਜਿਹਨੇ ਇਹ ਗੱਲ ਕਹੀ ਹੋਵੇ ਵੀ ਭਾਈ ਤੈਨੇ ਮਾੜੀ ਕਰੀ ਹੈ। ਸਾਰੇ ਸੋਸ਼ਲ ਮੀਡੀਆ ਤੇ ਨਿਖੇਧੀ ਹੋ ਰਹੀ ਹੈ। ਚੰਗੇ ਚੰਗੇ ਲੋਕ ਆਖਰਕਾਰ ਇਸ ਚੀਜ਼ ਨੂੰ ਕਿਤੇ ਨਾ ਕਿਤੇ ਇਹ ਕਹਿ ਰਹੇ ਨੇ। ਇਹਦੇ 'ਚ ਇਹ ਲਿਖਦੇ ਨੇ, ਕਹਿੰਦੇ ਕਿਉਂਕਿ ਰਿਪੋਰਟਸ ਬਹੁਤ ਸਾਰੀਆਂ ਹੈਗੀਆਂ ਨੇਗੀਆਂ, ਕਹਿੰਦੇ ਕਮੇਡੀਅਨ ਸਮੈ ਰਾਣਾ ਨੇ ਇੰਡੀਆਜ਼ ਗੋਟ ਲੈਟੈਂਟ ਦੇ ਵਿੱਚ ਹਾਲੀਆ ਐਪੀਸੋਡ ਦੇ ਵਿੱਚ ਰਣਵੀਰ ਅਲਾਹਾਬਾਦੀਆ ਉਰਫ ਬੀਅਰ ਬੀਅਰ ਬਾਈਸੈਪ ਬਾਈਸੈਪਸ ਦੇ ਸ਼ਾਮਲ ਹੋਏ ਸੀਗੇ ਤੇ ਉਹਨਾਂ ਨੇ ਇੱਕ ਯੂਟਿਊਬਰ ਆਸ਼ੀਸ਼ ਚੰਚਲਾਨੀ, ਕੰਟੈਂਟ ਕ੍ਰੀਏਟਰ ਅਪੂਰਵ ਮੁਖਾਜੀ ਸਮੇਤ ਕਈ ਲੋਕ ਸੀਗੇ ਉੱਥੇ। ਸ਼ੋਅ ਦਾ ਇੱਕ ਕਲਿੱਪ ਸੋਸ਼ਲ ਮੀਡੀਆ ਤੇ ਜਿਹੜਾ ਵਾਇਰਲ ਹੋ ਰਿਹਾ, ਕਹਿੰਦੇ ਉਹਦੇ ਵਿੱਚ ਕਹਿ ਰਹੇ ਨੇ ਕਿ ਮਾਤਾ ਪਿਤਾ ਨੂੰ ਸੈਕਸ ਲਾਈਫ ਨੂੰ ਡਿਸਕਸ ਕਰਨ ਕਰਨ ਲੱਗ ਜਾਂਦੇ ਨੇਗੇ, ਜਿਹਦੇ ਵਿੱਚ ਉਹ ਲਿਖ ਬੋਲਦਾ, ਹਾਲਾਂਕਿ ਉਹ ਅੰਗਰੇਜ਼ੀ ਚ ਹੈ, ਨਿਲੇਸ਼ ਮਿਸ਼ਰਾ ਵਰਗਿਆਂ ਨੇ ਵੀ ਆਖਰਕਾਰ ਇਸ ਚੀਜ਼ ਦੀ ਨਿਖੇਧੀ ਕਰੀ ਹੋਈ ਹੈ ਕਿ ਕਿ would you would you rather watch your parents have sex for the rest of your life ਜਾਂ ਫਿਰ would you join in once and stop it forever. ਹੁਣ ਅਜਿਹੀ ਘਟੀਆ ਜਦੋਂ ਲੈਂਗੁਏਜ ਯੂਜ਼ ਕਰਨੀ ਆ ਤੁਸੀਂ, ਹੁਣ ਤਾਈਓ ਕਰਕੇ ਹੋਇਆ ਨਾ ਵੀ ਸੋਸ਼ਲ ਮੀਡੀਆ ਤੇ ਤੁਸੀਂ ਵਿੱਚ ਹੀ ਕੁਛ ਮਰਜ਼ੀ ਆਓ। ਐਸੀ ਮੈਂ ਪਿੱਛੇ ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਕਿਹੋ ਜਿਹੇ ਮਾੜੇ ਕਰਤੂਤਾਂ ਵਾਲਿਆਂ ਦੇ ਦੇ ਖਿਲਾਫ ਇੱਕ ਵੀਡੀਓ ਬਣਾਇਆ ਸੀ, ਨਾਲ ਦੀ ਨਾਲ ਇੱਕ ਘੰਟੇ ਬਾਅਦ ਆ ਗਈ ਦੀ ਸਟ੍ਰਾਈਕ ਵੀ ਇਹਨੂੰ ਬੰਦ ਕਰ ਲਓ। ਹੁਣ ਅਜਿਹੇ ਸ਼ੋਜ਼ ਜਿਹੜੇ ਚੱਲਦੇ ਨੇ YouTube ਤੇ ਤੁਸੀਂ ਦੇਖੋ ਤੀਹ ਤੀਹ ਮਿਲੀਅਨ, ਵੀਹ ਵੀਹ ਮਿਲੀਅਨ ਇਹਨਾਂ ਦਾ ਵਿਊਵਰਸ਼ਿਪ ਹੈ ਹਰ ਇੱਕ ਵੀਡੀਓ ਦਾ। ਚੰਗੀ ਚੀਜ਼ ਭਾਵੇਂ ਕੋਈ ਸੁਣੇ ਨਾ ਸੁਣੇ, ਗੰਦਮੰਦ ਬਹੁਤ ਚੱਲ ਜਾਂਦਾ, ਭਾਵੇਂ ਚਰਚਾ ਕਿਵੇਂ ਵੀ ਹੋਵੇ। ਤੁਸੀਂ ਕਮੈਂਟ ਕਰਕੇ ਰਾਏ ਜ਼ਰੂਰ ਸਾਂਝੀ ਕਰਿਓ ਜੇਕਰ ਇਹ ਵੀਡੀਓ ਦੇਖਿਆ ਕਿ ਆਖਰਕਾਰ ਕਿਹੋ ਜਿਹੀ ਘਟੀਆ ਕਰਤੂਤ ਆ ਤੇ ਇਹਨਾਂ ਦਾ ਸਲੂਕ ਕੀ ਹੋਣਾ ਚਾਹੀਦਾ।